ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ ਮਿੱਤਰੋ? ਚੜ੍ਹਦੇ ਪੰਜਾਬ ਵਾਲੇ ਤੇ ਲਹਿੰਦੇ ਪੰਜਾਬ ਵਾਲੇ ਸਾਰੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਦਾ ਸਤਿਕਾਰ। ਤੇ ਹੋਰ ਵੀ ਜਿੰਨੇ ਬਾਈ ਆਪਣੇ ਮਲੇਸ਼ੀਆ, ਕੈਨੇਡਾ, ਅਮਰੀਕਾ, ਬਾਹਰਲੇ ਦੇਸ਼ਾਂ ਤੋਂ ਵੀਡੀਓ ਦੇਖਦੇ ਆ, ਪਿਆਰ ਦਿੰਦੇ ਆ, ਕਮੈਂਟ ਕਰਦੇ ਆ, ਲਾਈਕ ਸ਼ੇਅਰ ਕਰਦੇ ਆ, ਬਾਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ। ਤੇ ਤੁਸੀਂ ਆਪਣੀ ਵੀਡੀਓ ਨੂੰ ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ, ਕਮੈਂਟ ਕਰਦੇ ਹੋ, ਤੇ ਬਹੁਤ ਬਹੁਤ ਬਾਈ ਧੰਨਵਾਦ ਤੁਹਾਡਾ ਵੀਰੇ। ਤੇ ਆਹ ਆਹ ਸੋਲਾਂ ਸਤਾਰਾਂ ਕੁ ਬੱਚੇ ਆ, ਇਹ ਆਪਾਂ ਗਜਾ ਲਏ ਬਾਈ ਹੁਣ ਐਤਕੀ ਕਿਵੇਂ ਨਾ ਕਿਵੇਂ ਕਰਕੇ, ਤੇ ਇਹ ਗਜਾ ਲਏ ਸੋਲਾਂ ਸਤਾਰਾਂ ਇਹ ਹੋ ਗਏ ਆਪਣੇ ਕੋਲੇ। ਤੇ ਰੱਬ ਤੇਰਾ ਭਲਾ ਕਰੇ ਵੀ ਸੱਤ ਅੱਠ ਬੱਚੇ ਆਪਾਂ ਪਿੰਡ 'ਚ ਦਿੱਤੇ ਹੋਏ ਆ ਕਿਸੇ ਬੰਦੇ ਨੂੰ, ਆਪਣੇ ਲਿਹਾਜੀ ਨੂੰ, ਮੁੰਡੇ ਨੂੰ, ਵਧੀਆ ਬੰਦੇ ਆ ਉਹ। ਉਹ ਕਹਿੰਦੇ ਬਾਈ ਅਸੀਂ ਗਜਾ ਦਿੰਦੇ ਹਾਂ। ਹੁਣ ਮਤਲਬ ਇਹ ਨਾ ਦਾਣਾ ਦੂਣਾ ਖਾ ਕੇ ਇਹਨਾਂ ਨੂੰ ਮੈਂ ਛੋਲੇ ਦਿੱਤੇ ਤੇ ਅੱਜ ਬਾਈ ਥੋੜ੍ਹੀ ਜਿਹੀ ਠੰਡ ਮਹਿਸੂਸ ਹੁੰਦੀ ਸੀ ਤੇ ਗੁੜ ਦਿੱਤਾ ਇਹਨਾਂ ਨੂੰ ਬਣਿਆ ਹੋਇਆ। ਠੀਕ ਆ, ਜਿਵੇਂ ਮਤਲਬ ਤੁਹਾਨੂੰ ਹੁਣ ਲੱਗਿਆ ਉਹ ਇੱਕ ਬੱਚੇ ਦੇ ਨਾ ਉਹ ਥੋੜ੍ਹਾ ਜਿਹਾ ਖਰਾਬ ਆ, ਜ਼ਹਿਰਬਾਦ ਜਿਹਾ ਹੋ ਗਿਆ ਸੀ ਉਹਦੇ, ਵੈਸੇ ਉਹ ਠੀਕ ਆ। ਤੇ ਇਹ ਮਤਲਬ ਐਂ ਨਾ ਕਿ ਉਹ ਵੀ ਊਂ ਐਂ ਢਿੱਲੇ ਜਿਹੇ ਹੋਏ ਬੈਠੇ ਆ, ਇਹਨਾਂ ਦਾ ਦਾਣਾ ਪਾਣੀ ਖਾਧਾ ਹੋਇਆ, ਛੋਲੇ ਛਾਲੇ ਦਿੱਤੇ ਹੋਏ, ਐਨ ਪੂਰੇ ਐਕਟਿਵ ਆ ਬੱਚੇ ਇਹ। ਤੇ ਇਹ ਉੱਡਦੇ ਹੁੰਦੇ ਆ ਬਾਈ ਬੱਚੇ ਹੁਣ, ਮਤਲਬ ਆਪਾਂ ਜ਼ਿਆਦਾ ਨਹੀਂ ਉਡਾਉਂਦੇ ਇਹਨਾਂ ਨੂੰ, ਅੱਧਾ ਅੱਧਾ ਘੰਟਾ, ਘੰਟਾ ਘੰਟਾ ਲਵਾ ਕੇ ਇਹਨਾਂ ਨੂੰ ਬਹਾ ਲਈਦਾ, ਕਿਉਂਕਿ ਬਾਈ ਵੈਰੀ ਦਾ ਡਰ ਆ। ਇਹੀ ਪੰਦਰਾਂ ਸੋਲਾਂ ਬੱਚੇ ਆ ਹੁਣ। ਆਹ ਤਾਂ ਆਪਣੇ ਕੋਲ ਆਹ ਦੇਖ ਲਓ, ਆਹ ਜਿੰਨੇ ਬੈਠੇ ਆ ਮੇਰੇ ਹਿਸਾਬ ਨਾਲ ਇਹ ਵੀਹ ਪੱਚੀ ਹੋਣਗੇ, ਇਹ ਸਾਰੇ ਵੱਡੇ ਹੋ ਗਏ ਬਾਈ, ਇਹ ਗਜਾਏ ਨਹੀਂ ਗਏ ਇਹ। ਤੇ ਉਹ ਪਰਲੇ ਖੁੱਡੇ 'ਚ ਮੇਰੇ ਹਿਸਾਬ ਨਾਲ ਇਹ ਸੌ ਬੱਚਾ ਇਹ ਸਾਰਾ, ਉਹ ਪਰਲਾ ਤੇ ਉਰਲਾ ਪਾ ਕੇ ਦੋਵਾਂ ਖੁੱਡਿਆਂ ਵਾਲਾ, ਇਹ ਗਜਾਏ ਨਹੀਂ ਗਏ, ਦੇਖ ਲਓ ਐਂ ਵੱਡੇ ਹੋ ਗਏ। ਤੇ ਬਈ ਆਹੀ ਸੋਲਾਂ ਸਤਾਰਾਂ ਗਜਾਏ ਆਪਾਂ, ਤੇ ਮਹਾਰਾਜ ਸੁੱਖ ਰੱਖੇ ਸੱਚੇ ਪਾਤਸ਼ਾਹ। ਸਤਾਰਾਂ ਇਹ ਹੋ ਗਏ ਤੇ ਸੱਤ ਉਹਦੇ ਕੋਲੇ ਆਪਣੇ ਆੜੀ ਕੋਲੇ, ਸਤਾਰਾਂ ਤੇ ਸੱਤ ਕਿੰਨੇ? ਚੌਵੀ ਹੋ ਗਏ। ਚੌਵੀ ਤੇ ਇੱਕ ਅੰਦਰ ਬੈਠਾ ਪੱਚੀ। ਤੇ ਬਾਕੀ ਆਪਾਂ ਮੰਨ ਲਓ ਦਸ ਕੁ ਬੱਚੇ ਹੋਰ ਗਜਾ ਲੈਣੇ, ਪੈਂਤੀ ਕੁ ਬੱਚੇ ਬਹੁਤ ਆ ਬਈ ਆਪਾਂ ਨੂੰ, ਪੂਰੀਆਂ ਆਪਣੀਆਂ ਬਾਜ਼ੀਆਂ ਦਿਖਾ ਦੇਣੀਆਂ ਇਹਨਾਂ ਨੇ। ਤੇ ਬਾਕੀ ਤੁਸੀਂ ਕਮੈਂਟ ਕਰਦੇ ਹੋ, ਤੁਹਾਡਾ ਧੰਨਵਾਦ। ਇੱਕ ਭਰਾ ਦਾ ਕਮੈਂਟ ਆਇਆ ਸੀਗਾ ਬਾਈ, ਉਹ ਉਹਨੇ ਸ਼ਾਇਦ ਮੈਨੂੰ WhatsApp 'ਤੇ ਵੀ ਮੈਸੇਜ ਕੀਤਾ ਸੀ, ਤੇ ਉਹ ਕਹਿੰਦਾ ਵੀ ਬਾਈ ਮੇਰੇ ਕਬੂਤਰ ਨਾ ਢਿੱਲੇ ਬਹਿੰਦੇ ਆ। ਬਾਈ ਮੈਂ ਤੁਹਾਨੂੰ ਕਾਰਨ ਦੱਸਦਾ ਢਿੱਲੇ ਬਹਿਣ ਦਾ। ਆਹ ਦੇਖ ਲਓ ਹੁਣ ਆਹ ਕਬੂਤਰੀਆਂ ਇੱਧਰ ਆਪਾਂ ਕਰਤੀਆਂ, ਖੁੱਡੇ ਸਾਰੇ ਚੇਂਜ ਕਰਤੇ ਹੋਏ। ਆਹ ਦੇਖੋ, ਆਹ ਕਬੂਤਰੀਆਂ ਸਾਰੀਆਂ ਦੇਖ ਲਓ, ਕਬੂਤਰੀਆਂ ਐਕਟਿਵ। ਮੈਂ ਤੁਹਾਨੂੰ ਅੰਦਰਲੇ ਵੀ ਦਿਖਾਉਣਾ, ਉਹ ਪਰਲੇ ਵੱਡੇ ਕਬੂਤਰ ਵੀ ਦਿਖਾਉਣਾ। ਤੇ ਇਹ ਬਾਈ ਐਕਟਿਵ ਆ ਆਪਣੇ ਪੂਰੇ। ਤੇ ਉਹ ਬਾਈ ਨੂੰ ਵੈਸੇ ਮੈਂ WhatsApp 'ਤੇ ਦੱਸਤਾ ਸੀਗਾ, ਮੈਂ ਉਹਨੂੰ ਵੀਡੀਓ ਦਾ ਲਿੰਕ ਵੀ ਸ਼ੇਅਰ ਕਰਤਾ ਸੀ। ਤੇ ਇਸ ਕਰਕੇ ਪਤਾ ਕੀ ਆ, ਮੈਂ ਤੁਹਾਨੂੰ ਬਾਰ-ਬਾਰ ਕਿਉਂ ਕਹਿੰਦਾ ਵੀਰੇ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਤਾਂ ਕਿ ਬਾਈ ਹੋਰ ਭਰਾਵਾਂ ਦਾ ਫਾਇਦਾ ਹੋ ਜੇ। ਉਹ ਬਾਈ ਨਾਲ ਅੱਜ ਮੇਰੀਆਂ ਗੱਲਾਂ ਹੋਈਆਂ ਤੇ ਮਤਲਬ ਮੈਨੂੰ ਐਂ ਮਹਿਸੂਸ ਹੋਇਆ ਵੀ ਯਾਰ ਕਿੱਥੇ ਖੜ੍ਹੀ ਆ ਕਬੂਤਰਬਾਜੀ ਯਾਰ, ਵੀ ਜਿਹੜੇ ਹਜੇ ਭਰਾਵਾਂ ਨੂੰ ਇੰਨਾ ਹੀ ਨਹੀਂ ਪਤਾ ਵੀ ਕਬੂਤਰ ਸੁਸਤ ਹੋ ਕੇ ਬੈਠਿਆ ਤੇ ਇਹਨਾਂ ਦਾ ਕਾਰਨ ਕੀ ਆ ਤੇ ਇਹਨਾਂ ਨੂੰ ਠੀਕ ਕਿਵੇਂ ਕਰਨਾ।
ਆਹੀ ਕਬੂਤਰ ਮੈਂ ਤੁਹਾਨੂੰ ਪੋਹ ਮਾਘ ਦੇ ਵਿੱਚ ਵੀ ਐਸੇ ਤਰ੍ਹਾਂ ਐਕਟਿਵ ਦਿਖਾਊਂਗਾ। ਮੈਂ ਅੱਗੇ ਵੀ ਤੁਹਾਨੂੰ ਕਿਹਾ ਦੋ ਤਿੰਨ ਵੀਡੀਓ ਦੇ ਵਿੱਚ, ਨਹੀਂ ਤਾਂ ਪਿਛਲੇ ਸਿਆਲਾਂ ਵਾਲੀਆਂ ਪੂਰੀ ਧੁੰਦ ਵਾਲੀਆਂ ਵੀਡੀਓ ਕੱਢ ਕੇ ਦੇਖ ਲਓ ਆਪਣੀਆਂ, ਤੇ ਬਾਈ ਤੁਹਾਨੂੰ ਪਤਾ ਲੱਗ ਜੂਗਾ। ਤੇ ਇੱਧਰ ਵਧਾਈਆਂ ਹੋ ਗਈਆਂ ਭੂਰਿਆਂ ਵੱਲ, ਇਹਨਾਂ ਨੇ ਦੋਨੇ ਬੱਚੇ ਕੱਢ ਲਏ। ਆਹ ਭੂਰੀ ਨੇ, ਆਹ ਆਹ ਕਬੂਤਰ ਆ ਪਿਓ ਆ, ਦੋਨੇ ਬੱਚੇ ਕੱਢ ਲਏ ਵੀ ਇਹਨਾਂ ਨੇ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਪਲ ਜਾਣ ਇਹ ਬੱਚੇ, ਇਹਨਾਂ ਦੇ ਦੋ ਹੀ ਬਹੁਤ ਆਪਾਂ ਨੂੰ। ਤੇ ਆਹ ਇਹ ਜੋੜੇ ਨੇ ਆਂਡੇ ਧਰ ਲਏ। ਆਹ ਲਾਲ ਚੀਨਾ ਕਬੂਤਰ ਆ, ਕਾਲੀ ਚੀਨੀ ਕਬੂਤਰੀ ਆ ਬਾਈ, ਕਿਆ ਬਾਤਾਂ, ਕਬੂਤਰੀ ਕਿਤੇ ਉੱਡੀ ਆ ਇਹ ਕਬੂਤਰੀ। ਦੇਖੋ ਤਾਂ ਸਹੀ ਤੁਸੀਂ ਪਈ ਨਾ ਹੀਰੇ ਵਰਗੀ, ਦੇਖੋ ਨੋਕ ਅੱਖਾਂ। ਹੁਣ ਨਸਲ ਤੁਸੀਂ ਆਪ ਦੇਖ ਲਿਓ ਬਾਈ, ਮੈਂ ਨਹੀਂ ਮੂੰਹੋਂ ਬੋਲਦਾ ਗਾ, ਤੁਸੀਂ ਆਪ ਹੀ ਕਮੈਂਟ ਕਰਨਾ ਵੀ ਕਿਹੜੀ ਨਸਲ ਦੀ ਲੱਗਦੀ ਤੁਹਾਨੂੰ, ਠੀਕ ਆ। ਤੇ ਇੱਧਰ ਨੀਲੇ ਵੱਲ ਵੀ ਵਧਾਈਆਂ ਹੋ ਗਈਆਂ ਬਾਈ, ਨੀਲੇ ਨੇ ਬੱਚਾ ਕੱਢ ਲਿਆ, ਉਹ ਰੱਤੀ ਕਬੂਤਰੀ ਇਹਦੇ ਨਾਲ ਲੱਗੀ ਹੋਈ ਆ। ਪਹਿਲਾਂ ਵਾਲੇ ਦੇ ਦੋ ਬੱਚੇ ਆ, ਇੱਕ ਡੱਬਾ ਕੱਢਿਆ ਨੇ ਭੂਰਾ ਡੱਬਾ ਤੇ ਇੱਕ ਰੱਤਾ ਕੱਢਿਆ ਕਬੂਤਰੀ ਵਰਗਾ, ਤੇ ਇਹਨੇ ਬੱਚਾ ਦੁਬਾਰੇ ਫੇਰ ਕੱਢ ਲਿਆ, ਇਹਦੇ ਵੱਲ ਵੀ ਵਧਾਈਆਂ ਹੋ ਗਈਆਂ, ਠੀਕ ਆ ਜੀ। ਆਹ ਜੋੜਾ ਬਾਈ ਆਪਾਂ ਲਿਆਂਦਾ ਸੀਗਾ ਭਰਾ ਤੋਂ ਆਪਣੇ ਤੋਂ, ਗੋਲੇ ਪੱਖੋਵਾਲ ਤੋਂ, ਬਾਈ ਉਸਤਾਦ ਫੌਜੀ ਵਾਲੇ ਕਬੂਤਰਾਂ ਦਾ। ਤੇ ਇਹ ਬਾਈ ਆਂਡੇ ਧਰੇ ਸੀ, ਇੱਕ ਬੱਚਾ ਸੀ ਇਹਨਾਂ ਦਾ ਮਰ ਗਿਆ, ਦੋਨੇ ਹੀ ਮਰ ਗਏ, ਦੋ ਬੱਚੇ ਸੀਗੇ। ਹੁਣ ਦੁਬਾਰੇ ਬਾਈ ਨੂੰ ਕਹਿ ਦਿਆਂਗੇ ਫੋਨ ਕਰਕੇ, ਗਿਆਰ੍ਹਵੇਂ ਮਹੀਨੇ 'ਚ ਉਹਨੂੰ ਮੋੜਨਾ ਇਹ ਜੋੜਾ ਆਪਾਂ, ਤੇ ਉਹਨੂੰ ਫੋਨ ਕਰਾਂਗੇ, ਦੇਖ ਲਾਂਗੇ ਬਾਈ ਕੀ ਕਹਿੰਦਾ, ਵੀ ਰੱਖ ਲੈ ਕੇ ਜਾਂ ਮੋੜ ਜਾ, ਕਿਉਂਕਿ ਬੱਚਾ ਤਾਂ ਕੋਈ ਹੈ ਨਹੀਂ ਇਹਨਾਂ ਦਾ। ਦੁਬਾਰੇ ਦੇਖਦੇ ਆਂਡੇ ਧਰਨਗੇ ਤਾਂ। ਤੇ ਮੈਂ ਤੁਹਾਨੂੰ ਹੋਰ ਦਿਖਾਉਣਾ, ਥੱਲੜੇ ਵਾਲਿਆਂ ਲਈ ਵੀ ਵਧਾਈਆਂ ਹੋਈਆਂ ਪਈਆਂ, ਇਹਨਾਂ ਨੇ ਵੀ ਕਈਆਂ ਦਿਨਾਂ ਦਾ ਕੱਢਿਆ ਵਾ। ਆਹ ਦੇਖੋ, ਇਹ ਤਾਂ ਹਨੇਰੇ 'ਚ ਦੀਂਦਾ ਨੀਗਾ। ਤੇ ਇੱਧਰ ਤੁਹਾਨੂੰ ਮੈਂ ਦਿਖਾਉਣਾ, ਆਹ ਦੇਖੋ ਚੀਜ਼, ਆਹ ਦੇਖੋ ਚੀਜ਼, ਕਿਉਂ ਕਾਲਾ ਸੱਪ ਰੰਗਾ ਸੂਟ ਤਾਂ ਸਵਾ ਲਿਆ ਨੇ, ਮੁੰਡਿਆਂ ਦੀ ਖੈਰ ਨਹੀਂ। ਆਹ ਪਿਆ ਨਾਗ ਆਪਣਾ, ਆਹ ਕਬੂਤਰੀ ਆ ਖੱਟੀਆਂ ਦੀ, ਤੇ ਉਹ ਕਬੂਤਰ ਆ ਕਾਲ ਸਿਰਾ ਕਬੂਤਰ ਬਾਬੇ ਪੁੰਨੂ ਵਾਲਾ, ਤੇ ਕਬੂਤਰੀ ਹੈਗੀ ਆ ਬਾਬੇ ਟਹਿਲੇ ਵਾਲੇ ਕਬੂਤਰਾਂ ਚੋਂ। ਇਹ ਆਪਾਂ ਲਿਆਏ ਸੀ ਜੋੜਾ ਬਿੱਟੂ ਬਾਬਾ ਜੀ ਬਹਿਲਾਂ ਵਾਲਿਆਂ ਤੋਂ, ਉਹਨਾਂ ਦੇ ਘਰੋਂ ਆਇਆ ਹੋਇਆ ਜੋੜਾ ਇਹ ਬਿੱਟੂ ਬਾਬਾ ਜੀ ਕੋਲੇ। ਤੇ ਆਪਣੇ ਚਾਰ ਪੰਜ ਕਬੂਤਰ ਆਪਣੇ ਕੋਲੇ ਬਿੱਟੂ ਬਾਬਾ ਜੀ ਵਾਲੇ। ਤੇ ਆਹ ਦੇਖ ਲਓ, ਆਹ ਬੱਚਾ ਕੱਢਿਆ ਬਾਈ, ਇੱਕ ਡੱਬਾ ਬੱਚਾ ਇੱਕ ਚੱਕ ਲਿਆ ਮੈਂ ਉੱਧਰ ਡੱਬਾ ਜਿਹੜਾ ਤੁਹਾਨੂੰ ਦੱਸਿਆ ਨਾ, ਉਹ ਜਵਾੜੀ ਜਿਹੀ ਖਰਾਬ ਹੋਈ ਆ, ਉਹ ਵੀ ਇਹਨਾਂ ਦਾ ਹੀ ਆ। ਤੇ ਆਹ ਦੇਖ ਕੇ ਦੱਸਿਓ ਵੀ ਕੀ ਕਿਵੇਂ ਲੱਗਿਆ ਤੁਹਾਨੂੰ ਆਹ। ਤੇ ਆਹ ਕਾਲਸਰੀ ਆ, ਆਹ ਇੱਧਰ ਆਪਣੇ ਪੂਰੀ ਮਤਲਬ ਉਹ ਆ ਵੈਂਟੀਲੇਸ਼ਨ। ਤੇ ਇਹਦੇ ਉੱਤੇ ਆਪਾਂ ਪਤਾ ਕੀ ਕਰਨਾ, ਹੁਣ ਮੱਛਰਦਾਨੀ ਆਪਣੇ ਕੋਲ ਪਈ ਆ, ਉਹ ਮੱਛਰਦਾਨੀ ਕੱਟ ਕੇ ਲਾ ਦਿਆਂਗੇ ਤਾਂ ਕਿ ਕੋਈ ਜੀਵ ਜੰਤੂ ਨਾ ਆਵੇ ਤੇ ਹਵਾ ਵਧੀਆ ਕਰਾਸ ਹੋਵੇ, ਸਿੱਧੀ ਹਵਾ ਨਾ ਲੱਗੇ ਇਹਨਾਂ ਨੂੰ। ਆਹ ਸਾਰੇ ਪਾਸੇ ਆ ਮੋਰੀਆਂ ਆਪਣੀਆਂ। ਤੇ ਆਹਾ ਤੇ ਇੱਧਰ ਆਪਾਂ ਇਹ ਉੱਧਰੋਂ ਚੱਕ ਕੇ ਉੱਧਰਲੇ ਖੁੱਡੇ ਸਾਰੇ ਖਾਲੀ ਕਰਕੇ ਜਾਲੀਆਂ ਦੋਨੇ ਡੋਲੀਆਂ ਇੱਥੇ ਲਿਆਂਦੀਆਂ, ਤੀਜੀ ਉਹ 'ਚ ਆਪਣਾ ਮੈਡੀਕਲ ਸਟੋਰ ਆ ਇਹ, ਜਿਵੇਂ ਤੁਹਾਨੂੰ ਅੱਗੇ ਵੀ ਦਿਖਾਇਆ ਹੋਇਆ, ਇੱਕ ਵਾਰੀ ਚੱਲ ਫੇਰ ਦਿਖਾ ਦਿੰਦਾ। ਤੇ ਆਹ ਦੇਖ ਲਓ, ਇਹ ਮੈਡੀਕਲ ਸਟੋਰ ਆਪਣਾ ਬਾਈ। ਤੇ ਮਤਲਬ ਕਬੂਤਰ ਪੂਰੇ ਐਕਟਿਵ ਆ।
ਐਕਟਿਵ ਰੱਖਣ ਵਾਲੀਆਂ ਚੀਜ਼ਾਂ ਪਈਆਂ, ਲੈ ਆਹ ਪਈਆਂ ਬਾਈ। ਅਤੇ ਹੈਂ ਅਤੇ ਇਹ ਆਹ ਪਿਆ, ਲੈ ਹੋਰ ਦਿਖਾ ਦਿੰਦਾ ਤੁਹਾਨੂੰ। ਆਹ ਸੀ, ਆਹ ਸਪਰੇਅ ਆ ਬਾਈ, ਆਹ ਕਰਿਆ ਕਰੋ ਸਪਰੇਅ। ਮੈਂ ਅੱਗੇ ਵੀ ਇੱਕ ਦੋ ਵਾਰੀ ਦਿਖਾਈ ਆ ਇਹ, ਆਹ ਸਪਰੇਅ। ਅਤੇ ਆਹ ਪਈਆਂ ਚੀਜ਼ਾਂ ਕਬੂਤਰਾਂ ਨੂੰ ਐਕਟਿਵ ਰੱਖਣ ਵਾਲੀਆਂ। ਇਹਨਾਂ ਦੀ ਵਰਤੋਂ ਇਹਦੇ 'ਤੇ ਵੀ ਬਣਾਈ ਹੋਈ ਆ ਵੀਡੀਓ, ਦੇਖ ਲਿਓ। ਇਹਨਾਂ 'ਤੇ ਵੀ ਬਣਾਈ ਹੋਈ ਆ ਵੀਡੀਓ, ਕੱਢ ਕੇ ਦੇਖ ਲਿਓ ਬਾਈ, ਸਾਰਿਆਂ 'ਤੇ ਵੀਡੀਓ ਬਣੀ ਹੋਈ ਆ ਇਹਨਾਂ 'ਤੇ। ਅਤੇ ਆਹ ਆਪਣਾ ਇੱਥੇ ਗੁੜ ਪਿਆ ਬਣਿਆ ਹੋਇਆ, ਜਿਹੜਾ ਅੱਜ ਦਿੱਤਾ ਬੱਚਿਆਂ ਨੂੰ ਥੋੜ੍ਹਾ ਥੋੜ੍ਹਾ, ਸਾਰਿਆਂ ਨੂੰ ਦਿੱਤਾ ਅੱਜ। ਮੈਨੂੰ ਠੰਡ ਜਿਹੀ ਮਹਿਸੂਸ ਲੱਗਦੀ ਸੀ ਵੀ ਕਰਦੇ ਆ, ਅਤੇ ਆਪਾਂ ਦੇ ਤਾ ਬਾਈ। ਬਹੁਤ ਟੌਪ ਦੀ ਚੀਜ਼ ਆ ਇਹ। ਐਂ ਕੱਚ ਦੀ ਸ਼ੀਸ਼ੀ 'ਚ ਰੱਖਿਆ ਕਰੋ ਬਣਾ ਕੇ ਤੁਸੀਂ ਵੀ। ਅਤੇ ਤੁਹਾਨੂੰ ਉੱਧਰ ਵੱਡੇ ਕਬੂਤਰ ਦਿਖਾਉਣਾ। ਮੈਡੀਕਲ ਸਟੋਰ ਨੂੰ ਤਾਲਾ ਲਾ ਦਈਏ ਸ਼ਟਰ ਨੂੰ। ਆਹ ਰੱਤੀ ਬੈਠੀ ਆ ਪੱਠੀ ਆਪਣੀ, ਬਹੁਤ ਟੌਪ ਦੀ ਪੱਠੀ ਆ ਇਹ, ਬੜੀ ਉੱਡੀ ਜਾਂਦੇ ਤਾਂ ਬਹਿ ਜਾਣਾ ਸਾਰੇ ਕਬੂਤਰਾਂ ਨੇ। ਆਹ ਦੇਖੋ, ਹੁਣ ਮੈਂ ਤੁਹਾਨੂੰ ਉੱਧਰ ਦਿਖਾਉਣਾ, ਲੈ ਦੇਖ ਲਿਓ ਕਬੂਤਰ। ਆਹ ਨਾ ਕਬੂਤਰੀ, ਆਹ ਕਾਲੀ ਚੀਨੀ ਉਹ ਫਿਰਦੀ ਜਿਹੜੀ, ਉਹ ਹੋ ਗਈ ਉਹ ਬੱਚੇ ਕੋਲੇ। ਇੱਥੇ ਆਂਡਾ ਧਰ ਗਈ ਸੀ ਯਾਰ ਬਾਈ, ਆਹ ਤੇ ਇੱਥੇ ਗੇਟ 'ਚ। ਤੇ ਉਹ ਧਰਿਆ ਵਾ ਡੱਬੀ ਦਾ, ਡੱਬੀ ਉੱਠ ਖੜੀ। ਉਹ ਡੱਬੀ ਨੇ ਆਂਡੇ ਧਰੇ ਸੀ ਦੋ, ਮੈਂ ਚੱਕ ਕੇ ਉਹ ਉੱਥੇ ਰੱਖਤਾ। ਉਹ ਖੂੰਜੇ ਜੋੜਾ ਨਹੀਂ ਬੈਠਾ, ਉਹ ਜੋੜਾ ਸੇਵਾ 'ਤੇ ਬੈਠੀ ਸੀ ਕਬੂਤਰੀ ਨੇ ਆਂਡਾ ਧਰਿਆ ਨਹੀਂ, ਤੇ ਮੈਂ ਉਹ ਦੋ ਆਂਡੇ ਚੱਕ ਕੇ ਉੱਥੇ ਰੱਖਤੇ। ਇੱਕ ਹੋਰ ਸੀ ਇੱਥੇ, ਤਿੰਨ ਹੋ ਗਏ ਸੀ ਡੱਬੀ ਥੱਲੇ। ਅਤੇ ਆਹ ਦੇਖ ਲਓ, ਆਹ ਸਾਰੇ ਡੱਬੇ ਹੀ ਆ ਹੁਣ ਇੱਥੇ ਬਾਈ। ਅਤੇ ਕਬੂਤਰ ਹੈਗਾ ਪੂਰੇ ਐਕਟਿਵ ਆਪਣੇ। ਉਹ ਕਬੂਤਰੀ ਡੱਬੇ ਜੋੜੇ ਦੋ ਬੱਚੇ ਕੱਢੀ ਬੈਠੀ ਆ ਉੱਥੇ। ਆਹ ਡੱਬੀ ਆਂਡੇ ਧਰੀ ਬੈਠੀ ਆ, ਉਸ ਡੱਬੇ ਨਾਲ ਮਿਲੀ ਵੀ ਆ। ਆਹ ਡੱਬੀ ਨੇ ਵੀ ਆਂਡੇ ਧਰ ਲਏ। ਉਹ ਡੱਬੀ ਉੱਤੇ ਬੱਚਾ ਕੱਢੀ ਬੈਠੀ ਆ, ਉਹ ਡੱਬੀ ਦਾ ਵੀ ਬੱਚਾ ਕੱਢਿਆ ਕਾਲੀ ਡੱਬੀ ਦਾ। ਅਤੇ ਉਹ ਲਾਲ ਡੱਬੀ ਥੱਲੇ ਆਂਡੇ ਧਰੀ ਬੈਠੀ ਆ ਵੀਰੇ। ਠੀਕ ਹੈ ਜੀ। ਆਹ ਨੀਲੀ ਡੱਬੀ ਤੇ ਲਾਲ ਚੀਨਾ ਇਹ ਇੱਥੇ ਧਰਨਗੇ ਆਂਡੇ, ਇਹਨਾਂ ਦਾ ਬੱਚਾ। ਆਹ ਲਾਲ ਡੱਬਾ ਕਬੂਤਰ ਆਪਾਂ ਇਹਦੇ ਨਾਲ ਲਾਉਣਾ ਸੀ। ਹੁਣ ਇਹ ਕਬੂਤਰੀ ਦੇ ਆਂਡੇ ਪਤਾ ਨਹੀਂ ਕਿਹੜੇ ਕਬੂਤਰ ਨੇ ਧਰਾ ਲਏ, ਕਿਉਂਕਿ ਮੈਂ ਨਾ ਊਈਂ ਛੱਡੇ ਹੋਏ ਸੀ ਇੱਥੇ ਇਹ। ਅਤੇ ਚਲੋ ਆਪਾਂ ਪੁਆਇੰਟ 'ਤੇ ਆਉਂਦੇ ਹਾਂ। ਬਾਈ ਨੇ ਜਿਹੜਾ ਮੈਨੂੰ ਅੱਜ ਪੁੱਛਿਆ ਸੀਗਾ, ਉਹ ਬਈ ਉਹ ਮੇਰੇ ਬਾਈ ਉਹ ਆ ਵੀ ਕਬੂਤਰ ਸੁਸਤ ਹੋ ਕੇ ਬਹਿੰਦੇ ਆ। ਅਤੇ ਵੀਰ ਮੇਰੇ ਆਹ ਵੀਡੀਓ ਦੇਖ ਲਿਓ ਟਿਕਾ ਕੇ ਤੁਸੀਂ ਭਰਾ। ਪਤਾ ਕੀ ਆ ਕਬੂਤਰ ਸੁਸਤ ਕਿਉਂ ਹੁੰਦੇ ਆ ਤੁਹਾਡੇ? ਨੰਬਰ ਇੱਕ ਤਾਂ ਕਬੂਤਰਾਂ ਦੀ ਬਾਈ ਡੀਵਰਮਿੰਗ ਨਹੀਂ ਹੋਈ ਹੋਣੀ। ਉਹ ਫਿਰ ਭਰਾ ਨਾਲ ਮੇਰੀ ਗੱਲ ਹੋਈ, ਫਿਰ ਉਹਨੇ ਦੱਸਿਆ ਵੀ ਮੈਨੂੰ ਤਿੰਨ ਸਾਢੇ ਤਿੰਨ ਚਾਰ ਮਹੀਨੇ ਹੋ ਗਏ ਡੀਵਰਮਿੰਗ ਕੀਤੀ ਨੂੰ। ਮੈਂ ਕਿਹਾ ਵੀਰੇ ਪਹਿਲਾਂ ਤਾਂ ਇਹਨਾਂ ਦੀ ਡੀਵਰਮਿੰਗ ਕਰ, ਇਹ ਪਹਿਲੀ ਗੱਲ ਹੈ ਤੇਰੇ ਡੀਵਰਮਿੰਗ ਕਰਨ ਵਾਲੇ ਕਬੂਤਰ ਐਕਟਿਵ ਹੋ ਜਾਣੇ ਆ। ਠੀਕ ਹੈ ਜੀ। ਅਤੇ ਜੇ ਮੈਂ ਕਿਹਾ ਫਿਰ ਵੀ ਨਾ ਹੋਏ ਐਕਟਿਵ ਤਾਂ ਫਿਰ ਮੈਨੂੰ ਦੱਸੀ ਫਿਰ, ਕਿਉਂਕਿ ਵੀਡੀਓ ਵੀ ਪਾਈ ਆਪਣੇ, ਉਹ ਦੇਖ ਲਿਓ, ਅਤੇ ਨਹੀਂ ਤਾਂ ਆਪਾਂ ਹੋਰ ਵੀਡੀਓ ਬਣਾ ਕੇ ਉਹਦੇ 'ਚ ਦੱਸ ਦਿਆਂਗੇ ਤਰੀਕਾ। ਠੀਕ ਹੈ ਜੀ। ਪਾਣੀ ਗਰਮ ਬਣਦਾ ਹੁੰਦਾ, ਉਹ ਮਤਲਬ ਉਹ ਪਾਣੀ ਬਾਰਾਂ ਮਹੀਨੇ ਤੀਹ ਦਿਨ ਪਾ ਸਕਦੇ ਹਾਂ ਆਪਾਂ, ਚਾਰ ਪੰਜ ਕੁ ਆਈਟਮਾਂ ਪੈਂਦੀਆਂ ਉਹਦੇ ਵਿੱਚ। ਅਤੇ ਉਹ ਇਹ ਨਹੀਂ ਵੀ ਜੇ ਗਰਮੀ 'ਚ ਵੀ ਚੱਲਦਾ ਉਹ ਬਾਈ, ਬਾਜੀਆਂ 'ਚ ਵੀ ਪਾ ਸਕਦੇ ਹਾਂ ਉਹ, ਮਤਲਬ ਇਹੋ ਜਿਹੀ ਤਕੜੀ ਚੀਜ਼ ਆ।
ਅਤੇ ਜਿਵੇਂ ਬਾਈ ਮੋਰ ਕਹਿੰਦਾ ਹੁੰਦਾ ਵੀ ਮੈਂ ਕਦੇ ਲਾਏ ਨਹੀਂ ਪੜਦੇ, ਹੈ ਨਾ, ਅਤੇ ਉਹ ਗੱਲ ਉਹਦੀ ਸਹੀ ਆ ਬਾਈ। ਚਾਰ ਪੰਜ ਅਰਕ ਆ, ਉਹ ਅਰਕਾਂ ਦਾ ਆਪਾਂ ਨੂੰ ਵੀ ਪਤਾ ਵੀ ਕਿਹੜੇ ਕਿਹੜੇ। ਜੇ ਤੁਸੀਂ ਕਹੋਗੇ ਤਾਂ ਆਪਾਂ ਉਹ ਅਰਕਾਂ ਬਾਰੇ ਵੀ ਤੁਹਾਨੂੰ ਦੱਸ ਦਿਆਂਗੇ ਬਾਈ। ਪਰਦੇ ਲਾਉਣ ਦੀ ਲੋੜ ਨਹੀਂ ਪੈਣੀ ਗੀ, ਪਰਦੇ ਤਾਂ ਵੈਸੇ ਨਹੀਂ ਲਾਉਣ ਦੀ ਲੋੜ ਪੈਂਦੀ ਆ। ਮੈਂ ਟੰਗੀਆਂ ਹੋਈਆਂ ਬੋਰੀਆਂ ਜੇ, ਮੈਂ ਤਾਂ ਸਿਰਫ ਬਾਛੜ ਬੂਛੜ ਟੰਗੀਆਂ ਵੀਆਂ ਵੀ ਜਦੋਂ ਮੀਂਹ ਆਉਂਦੀ ਉਦੋਂ ਬਾਛੜ ਆਉਂਦੀ ਆ, ਅਤੇ ਇਸ ਕਰਕੇ। ਅਤੇ ਠੀਕ ਆ ਮੇਰੇ ਭਰਾ, ਉਹ ਅਰਕ ਵੀ ਆਪਾਂ ਦੱਸ ਦਾਂਗੇ। ਘੱਟੋ ਘੱਟ ਇਸ ਵੀਡੀਓ 'ਤੇ ਜੇ ਤੁਸੀਂ ਸੌ ਕਮੈਂਟ ਕੀਤਾ ਨਾ, ਕਿਉਂਕਿ ਆਪਣੇ ਸਬਸਕ੍ਰਾਈਬਰ ਮਹਾਰਾਜ ਦੀ ਕਿਰਪਾ ਨਾਲ ਪੰਦਰਾਂ ਸੌ ਆ, ਅਤੇ ਸਬਸਕ੍ਰਾਈਬ ਵੀ ਵਧਾਓ ਬਾਈ ਅਤੇ ਕਮੈਂਟ ਲਾਈਕ ਸ਼ੇਅਰ ਕਰੋ। ਸੌ ਕਮੈਂਟ ਕਰੋਗੇ ਤਾਂ ਮੈਂ ਤੁਹਾਨੂੰ ਉਹ ਅਰਕ ਦੱਸ ਦੂੰਗਾ ਵੀ ਕਿਹੜੇ ਸੀਗੇ, ਕਿਆ ਮਤਲਬ ਕਿਹੜੇ ਅਰਕ ਆ ਜਿਹੜੇ ਸਿਆਲਾਂ 'ਚ ਪਾਉਣੇ ਆ। ਚਾਰ ਪੰਜ ਪ੍ਰਕਾਰ ਦੇ ਅਰਕ ਆ ਉਹ ਬਾਈ। ਆਹ ਕਾਲੇ ਨੇ ਬੱਚੇ ਕੱਢੇ ਸੀ ਬਾਈ, ਇਹਨੇ ਬੱਚੇ ਸਾਂਭੇ ਨਹੀਂ ਸਾਲੇ ਨੇ, ਇੱਥੇ ਰੱਖਿਆ ਇੱਕ ਬੱਚਾ ਮੇਰਾ, ਇੱਕ ਬੱਚਾ ਮਰ ਗਿਆ। ਫਿਰ ਮੈਂ ਇਹਦੀ ਕਬੂਤਰੀ ਅਲੱਗ ਕਰਤੀ, ਕਿਉਂਕਿ ਕਬੂਤਰੀ ਬਾਈ ਚੱਸ ਨਹੀਂ ਕਰਦੀ ਸੀ ਹੁਣ ਬੱਚੇ ਪਾਲਣ ਦੀ। ਕਬੂਤਰੀ ਤੋਂ ਛੇ ਬੱਚੇ ਲੈ ਲਏ ਸੀ। ਇਹ ਵੀ ਮੈਂ ਹੁਣ ਨਵਾਂ ਪੁਆਇੰਟ ਸਾਹਮਣੇ ਆ ਗਿਆ। ਜਦੋਂ ਬਾਈ ਜੋੜੇ ਤੋਂ ਛੇ ਬੱਚੇ ਜਾਂ ਚਾਰ ਬੱਚੇ ਚਾਰ ਬੱਚੇ ਲੈ ਲੈਣੇ ਨਾ ਤੁਸੀਂ, ਹੱਦ ਚਾਰ ਹੀ ਲਿਆ ਕਰੋ, ਕਿਉਂਕਿ ਦੁਬਾਰੇ ਜਦੋਂ ਬੱਚੇ ਫਿਰ ਲੈਂਦੇ ਆ ਬਾਈ, ਕਬੂਤਰ ਚੱਸ ਨਹੀਂ ਕਰਦੇ, ਦਾਣੇ ਨਹੀਂ ਦਿੰਦੇ, ਪਾਲਦੇ ਨਹੀਂ ਬੱਚਿਆਂ ਨੂੰ। ਇਸ ਕਰਕੇ ਆ ਮੈਂ ਤੁਹਾਨੂੰ ਦੱਸਦਾ, ਇੱਕ ਬੱਚਾ ਮਰ ਗਿਆ, ਇੱਕ ਇਹਦੇ ਥੱਲੇ ਰੱਖਿਆ ਲਾਲਚੀ ਨਹੀਂ ਥੱਲੇ, ਜੇ ਪਾਲ ਲਏ ਤਾਂ ਇੱਕ ਉਹਦਾ ਆਪਦਾ ਹੈ। ਅਤੇ ਵੈਸੇ ਮੁਸ਼ਕਿਲ ਲੱਗਦੇ ਆ ਮੈਨੂੰ, ਪਾਲਣੇ ਨਹੀਂ ਗੇ। ਅਤੇ ਇਸ ਕਰਕੇ ਮੇਰਾ ਵੀਰ ਚਾਰ ਹੀ ਬੱਚੇ ਲਿਆ ਕਰੋ, ਦੋ ਝੋਲੀਆਂ, ਠੀਕ ਆ। ਅਤੇ ਕਬੂਤਰ ਐਕਟਿਵ ਆ, ਕਬੂਤਰਾਂ ਦੀ ਕੋਈ ਮਤਲਬ ਉਹ ਨਹੀਂ ਹੈਗੀ। ਇਹਦੇ ਵਿੱਚ ਆਪਾਂ ਹੁਣ ਡੱਬਿਆਂ ਤੋਂ ਦੋ ਦੋ ਜੋੜੇ, ਦੋ ਦੋ ਝੋਲੀਆਂ ਲੈਣੇ, ਕਿਉਂਕਿ ਇਹਦਾ ਹੀ ਆ ਬੱਚੇ ਆਪਣੇ ਕੋਲ ਡੱਬੀ ਦੇ। ਇਹਦੇ ਦੋ ਬੱਚੇ ਆ ਅਤੇ ਇਹਦੇ ਦੋ ਬੱਚੇ ਆ ਡੱਬੀ ਦੇ, ਚਾਰ ਹੋ ਗਏ, ਅਤੇ ਇੱਕ ਉਹ ਕਾਲੀ ਡੱਬੀ ਦਾ, ਪੰਜ ਹੀ ਬੱਚੇ ਆ। ਬਾਕੀ ਯਾਰ ਕਿਸੇ ਜੋੜੇ ਦੇ ਨਹੀਂ ਹੈਗੇ ਡੱਬੇ ਕਬੂਤਰ, ਇਹਨਾਂ ਦੇ ਆਪਾਂ ਲੈਣੇ ਆ ਬੱਚੇ ਹੁਣ। ਉਹ ਡੱਬੀ ਦਾ ਹੈਗਾ ਸੱਚ ਰੱਤਾ ਇੱਕ, ਉਹ ਜਿਹੜੀ ਲਾਲ ਡੱਬੀ ਬੈਠੀ ਆ ਉਹਦਾ ਰੱਤਾ ਬੱਚਾ ਹੈਗਾ ਇੱਕ ਆਪਣੇ ਕੋਲ ਨਰ ਬਣਿਆ ਵਾ, ਅਤੇ ਉਹਦਾ ਹੈ ਨਹੀਂ। ਆਹ ਡੱਬੇ ਦੇ ਸੀਗੇ ਬੱਚੇ, ਮਰੇ ਬਹੁਤ ਬਾਈ ਐਤਕੀ। ਐਤਕੀ ਘੱਟੋ ਘੱਟ ਮਰ ਗਿਆ ਹੋਊ ਦੋ ਸੌ ਬੱਚਾ। ਵੀ ਕੁਛ ਆਂਡਿਆਂ 'ਚ ਮਰ ਗਏ, ਕੁਛ ਊਂ ਨਿਕਲ ਕੇ ਮਰ ਗਏ ਛੋਟੇ ਛੋਟੇ ਹੁੰਦੇ ਬਾਈ। ਮੌਸਮ ਬਹੁਤ ਖਰਾਬ ਸੀਗਾ, ਮੋਇਸਚਰਾਈਜ਼ਰ ਨਮੀ ਕਾਫੀ ਸੀ ਮੌਸਮ ਦੇ ਵਿੱਚ, ਅਤੇ ਉਹਦੇ ਕਾਰਨ ਮਰ ਗਏ। ਅਤੇ ਬਾਕੀ ਬਾਈ ਇੱਕ ਹੋਰ ਗੱਲ ਆ, ਮੈਂ ਤੁਹਾਨੂੰ ਇੱਕ ਗੱਲ ਦੱਸਦਾ। ਕਬੂਤਰ ਚੱਲ ਮੈਂ ਤਾਂ ਹੁਣ ਬਾਈ ਕਰਤੇ ਬੰਦ ਦੇਣੇ, ਕਿਉਂਕਿ ਤੁਹਾਨੂੰ ਪਤਾ ਸਾਰੀ ਗੱਲ ਦਾ, ਮੈਂ ਇੱਕ ਦਿਨ ਵੀਡੀਓ ਵੀ ਪਾਈ ਸੀਗੀ, ਅਤੇ ਲੋਕ ਹੀ ਸਿਆਣਾ ਕਰਦੇ ਆ ਬਾਈ, ਠੀਕ ਆ। ਅਤੇ ਹਾਂ, ਜੇ ਕੋਈ ਭਰਾ ਮਤਲਬ ਵਧੀਆ ਆਪਣੇ ਨਾਲ ਵਰਤੂਗਾ, ਵਧੀਆ ਹੈਗੇ ਇੱਕ ਦੋ ਬੰਦੇ ਮੰਗਦੇ ਸੀ, ਉਹਨਾਂ ਨੂੰ ਦੇ ਦਿਆਂਗੇ ਆਪਾਂ। ਪਹਿਲਾਂ ਬਾਈ ਆਪਾਂ ਉਹਨਾਂ ਦੇ ਤਰੀਕੇ ਨਾਲ ਦੇਖਾਂਗੇ ਖੁੱਡੇ ਕਿਹੋ ਜਿਹੇ ਆ, ਕੀ ਹਿਸਾਬ ਕਿਤਾਬ ਉਹਨਾਂ ਦੇ, ਘਰੇ ਤਾਂ ਨਹੀਂ ਕੋਈ ਰੋਕ ਟੋਕ, ਹੈ ਨਾ, ਵੀ ਬੰਦਾ ਵਰਤਣ ਵਾਲਾ ਹੈ ਜਾਂ ਨਹੀਂ ਹੈ, ਠੀਕ ਆ। ਇਹ ਨਹੀਂ ਵੀ ਮੈਂ ਹੁਣ ਚਲੋ ਗਏ ਯਾਰ ਕਬੂਤਰ ਉਹਨਾਂ ਦੇ ਆਪਣੇ ਕੋਲ ਆਪਣੇ ਕੋਲ ਹੈਗੇ ਆ, ਬਾਬਾ ਮਾਂ ਪਿਓ ਬੈਠੇ ਆ ਉਹਨਾਂ ਦੇ, ਗਾਹਾਂ ਬੱਚੇ ਵੀ ਹੈਗੇ ਜਿਹੜੇ ਗਏ ਆ, ਕੋਈ ਚੱਕਰ ਨਹੀਂ। ਅਤੇ ਗੱਲ ਕਰਦੇ ਹਾਂ ਵੀ ਆਪਾਂ ਮਤਲਬ ਬੰਦੇ ਨੂੰ ਪਰਖ ਕੇ, ਫਿਰ ਦੇਖਾਂਗੇ, ਦੇ ਦਿਆਂਗੇ ਕਬੂਤਰਾਂ ਦੀ, ਐਡੀ ਕੋਈ ਗੱਲ ਨਹੀਂ ਬਾਈ, ਕਬੂਤਰ ਬਹੁਤ ਆ, ਕਿਉਂਕਿ ਐਡੇ ਕਬੂਤਰ ਇੰਨੇ ਮੈਂ ਵੀ ਕੀ ਕਰਨੇ ਆ, ਹੈ ਨਾ। ਅਤੇ ਇਸ ਕਰਕੇ ਕਬੂਤਰਾਂ ਪਿੱਛੇ ਬਾਈ ਬੇਈਮਾਨ ਨਾ ਹੋਇਆ ਕਰੋ ਮੇਰੇ ਭਰਾ ਬਣ ਕੇ। ਖੰਭਾਂ ਦੀ ਮੁੱਠੀ ਆ, ਬੰਦੇ ਨੇ ਜਿੱਥੇ ਬੰਦੇ ਨੇ ਖੜ੍ਹਨਾ ਨਾ, ਉੱਥੇ ਕਬੂਤਰਾਂ ਨੇ ਨਹੀਂ ਬਾਈ ਖੜ੍ਹਨਾ ਗਾ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਬੰਦਾ ਮਤਲਬ ਜ਼ਿੰਦਗੀ 'ਚ ਇਹੋ ਜਿਹੇ ਕੰਮ ਕਰੇ ਅਤੇ ਇਹੋ ਜਿਹੇ ਉਹਨੇ ਇੰਨੀ ਕੁ ਬਣੀ ਹੋਵੇ, ਜਿਸ ਦਿਨ ਬੰਦਾ ਮਰੇ ਨਾ, ਉਹਨੂੰ ਚੱਕ ਕੇ ਲਿਜਾਣ ਸਿਵਿਆਂ 'ਚ, ਅਤੇ ਬਾਈ ਸਿਵਿਆਂ 'ਚ ਪੈਰ ਰੱਖਣ ਨੂੰ ਥਾਂ ਨਾ ਹੋਵੇ। ਉਹਨੂੰ ਕਹਿੰਦੇ ਆ ਵੀ ਬੰਦੇ ਨੇ ਹਾਂ ਯਾਰੀ ਕਮਾਈ ਆ ਜਾਂ ਇੱਜ਼ਤ ਕਮਾਈ ਆ ਅਤੇ ਬੰਦਾ ਵਿਚਰਿਆ ਬੰਦਾ ਬੰਦਿਆਂ ਦੇ ਵਿੱਚ। ਉਹ ਦੇਖ ਲਓ ਗੁੜਕਦਾ ਨੀਲਾ ਬਾਬਰਾ, ਠੀਕ ਹੈ ਜੀ। ਅਤੇ ਇਸ ਕਰਕੇ ਮੇਰਾ ਭਰਾ ਕਬੂਤਰਾਂ ਪਿੱਛੇ ਐਵੇਂ ਬੇਈਮਾਨ ਨਾ ਹੋਇਆ ਕਰੋ। ਇਹ ਖੰਭਾਂ ਦੀ ਮੁੱਠੀ ਆ, ਕੋਈ ਚੱਕਰ ਨਹੀਂ। ਅਤੇ ਪਰ ਜਦੋਂ ਬੰਦੇ ਚਲਾਕੀਆਂ ਕਰਦੇ ਆ ਨਾ, ਉਦੋਂ ਫਿਰ ਬਾਈ ਦੁੱਖ ਲੱਗਦਾ, ਹੋਰ ਕੋਈ ਗੱਲ ਨਹੀਂ। ਇੱਥੇ ਲੈ ਕੇ ਲੋਕ ਚਲੋ ਹੁਣ ਕੀ ਕਹਿਣਾ, ਬਥੇਰਾ ਕੁਛ ਜਿੱਤੀ ਬੈਠੇ ਆ, ਅਤੇ ਪਰ ਬਾਈ ਗੁਣ ਕਿਸੇ ਹੋਰ ਦੇ ਗਾਉਂਦੇ ਆ। ਅਤੇ ਜਿੰਨਾ ਚਿਰ ਕਬੂਤਰ ਨਹੀਂ ਮਿਲੇ ਸੀਗੇ, ਹੈ ਨਾ, ਅਤੇ ਉਨਾ ਚਿਰ ਬਾਈ ਦਰਵਾਜ਼ੇ ਨੀਵੇਂ ਕਰਤੇ ਸੀਗੇ ਗੇੜੇ ਮਾਰ ਮਾਰ ਕੇ, ਅਤੇ ਜਿੱਦੇ ਕਬੂਤਰ ਮਿਲ ਗਏ ਦੇ ਤੇ, ਅਤੇ ਉਹਦੇ ਤੂੰ ਕੌਣ ਅਤੇ ਮੈਂ ਕੌਣ। ਆਹ ਸੀ ਆਹ ਡੱਬਾ ਉਹ ਕਾਲੇ ਦਾ ਭਰਾ, ਇਹ ਥੋੜ੍ਹਾ ਜਿਹਾ ਨਾ ਢਿੱਲਾ ਹੋਇਆ ਹੋਇਆ, ਢਿੱਲਾ ਵੈਸੇ ਨਹੀਂ, ਵੈਸੇ ਇਹਦੇ ਉਹ ਚੁੰਝ ਵਿੰਗੀ ਹੋ ਗਈ ਵਿਚਾਰੇ ਦੀ, ਉਹ ਹੋਇਆ ਵਾ ਅੰਦਰ ਫੈਂਸੀ ਜਿਹੀ ਹੋ ਗਈ ਸੀ, ਚਿੱਟਾ ਚਿੱਟਾ ਜਿਹੜਾ ਹੋ ਜਾਂਦਾ। ਅਤੇ ਇਸ ਕਰਕੇ ਮੇਰਾ ਭਰਾ ਕਬੂਤਰਾਂ ਕਬੂਤਰਾਂ ਪਿੱਛੇ ਨਾ ਬੇਈਮਾਨ ਹੋਇਆ ਕਰੋ, ਅਤੇ ਇੱਥੇ ਹੀ ਰਹਿ ਜਾਣੇ ਆ ਕਬੂਤਰ। ਜਿੱਦੇ ਬੰਦੇ ਨੇ ਜਾਣਾ ਕੁਛ ਨਹੀਂ ਨਾਲ ਜਾਣਾ, ਖਾਲੀ ਹੱਥ ਆਇਆ ਤਾਂ ਖਾਲੀ ਜਾਣਾ ਵੀਰੇ। ਜਿਹੜਾ ਕੱਪੜਾ ਪਾਉਣਾ ਨਾ, ਕੱਪੜਾ ਪੰਜ ਮੀਟਰ, ਉਹ ਵੀ ਨਹੀਂ ਨਾਲ ਜਾਣਾ ਗਿਆ, ਇੱਥੇ ਹੀ ਰਹਿ ਜਾਣਾ ਨਾਲ, ਇੱਥੇ ਹੀ ਮੱਚ ਜਾਣਾ, ਉਹ ਸੁਆਹ ਹੋ ਜਾਣਾ। ਅਤੇ ਬੰਦੇ ਦੇ ਕਰਮ ਹੀ ਕੀਤੇ ਹੋਏ ਨਾਲ ਜਾਣੇ ਆ ਮੇਰੇ ਭਰਾ। ਇਸ ਕਰਕੇ ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਆ ਬਾਈ। ਆਪਾਂ ਤਾਂ ਕਹਿੰਦੇ ਹਾਂ ਵਧੀਆ ਚਲੋ ਸਿੰਘ ਸੱਜ ਕੇ, ਕਿਉਂਕਿ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਵੀਡੀਓ ਦੇਖਦੇ ਹਾਂ ਕੌਮ ਦੇ ਨਾਲ, ਹੈ ਨਾ, ਕੀ ਕੀ ਚੱਕਰ ਚੱਲ ਰਹੇ ਆ। ਅਤੇ ਇਸ ਕਰਕੇ ਮੇਰਾ ਭਰਾ ਸਾਰੇ ਨਸ਼ਾ ਨੁਸ਼ਿਆਂ ਦਾ ਖਹਿੜਾ ਛੱਡ ਕੇ ਤਿਆਰ ਬਰ ਤਿਆਰ ਰਿਹਾ ਕਰੋ, ਅਤੇ ਗੁਰੂ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਰਹਿ ਕੇ ਅਤੇ ਤਿਆਰ ਬਰ ਤਿਆਰ ਸਿੰਘ ਹੀ ਵਧੀਆ ਲੱਗਦਾ ਬਾਈ। ਅਤੇ ਕਬੂਤਰਾਂ ਦਾ ਸ਼ੌਂਕ ਆ, ਇਹ ਸ਼ੌਂਕ ਵੀ ਕਰੋ ਨਾਲ ਅਤੇ ਆਪਣਾ ਕੰਮ ਵੀ ਕਰੋ, ਅਤੇ ਕੋਈ ਚੱਕਰ ਨਹੀਂ ਬਾਈ, ਦੇ ਦਿਆਂਗੇ ਕਬੂਤਰ ਆਪਾਂ ਜੇ ਕਿਸੇ ਭਰਾ ਨੂੰ ਲੋੜ ਹੋਊਗੀ ਬੱਚੇ ਕਢਾਉਣ ਵਾਸਤੇ। ਅਤੇ ਜੇ ਕੋਈ ਮਤਲਬ ਉਹੋ ਜਿਹਾ ਵੀਰ ਹੋਊਗਾ, ਕੋਈ ਕਹੂਗਾ ਮੈਨੂੰ ਪੱਕੇ ਚਾਹੀਦੇ, ਆਪਾਂ ਪੱਕੇ ਵੀ ਦੇ ਦਿਆਂਗੇ, ਇਹੋ ਜਿਹੀ ਗੱਲ ਨਹੀਂ ਭਰਾ ਮੇਰੇ, ਠੀਕ ਆ। ਅਤੇ ਮੇਰਾ ਵੀਰ ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਅਤੇ ਆਪਣੇ ਸੁਝਾਅ ਦਿਓ ਇਸ ਵੀਡੀਓ ਦੇ ਵਿੱਚ, ਠੀਕ ਆ। ਜਿਹੜੇ ਮੈਂ ਤੁਹਾਨੂੰ ਦੱਸਿਆ ਘੱਟੋ ਘੱਟ ਤੁਹਾਡਾ ਸੌ ਕਮੈਂਟ ਆਉਣਾ ਚਾਹੀਦਾ, ਫਿਰ ਮੈਂ ਤੁਹਾਨੂੰ ਅਰਕਾਂ ਬਾਰੇ ਦੱਸੂੰਗਾ, ਠੀਕ ਆ। ਅਤੇ ਕਬੂਤਰ ਕਿਵੇਂ ਤੰਦਰੁਸਤ ਰੱਖਣਾ ਬਾਈ। ਅਤੇ ਜਿਹੜੇ ਭਰਾ ਨੇ ਮੈਨੂੰ ਪੁੱਛਿਆ ਸੀ, ਉਹ ਹੁਣ ਬਾਈ ਆਹ ਵੀਡੀਓ ਦੇਖ ਲਈ ਟਿਕਾ ਕੇ ਮੇਰਾ ਵੀਰ, ਅਤੇ ਇਹ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਕੀ ਆ, ਆਪਣੇ ਕੋਲੇ ਕਿਹੜਾ ਬਾਈ ਸਕ੍ਰਿਪਟ ਲਿਖੀ ਹੁੰਦੀ ਵੀ ਆਪਾਂ ਦੇਖ ਕੇ ਪੜ੍ਹਨਾ ਹੈ ਨਾ, ਜਾਂ ਕਹਾਣੀ ਲਿਖੀ ਵੀ ਆ। ਆਪਣੇ ਕੋਲ ਤਾਂ ਜਿਹੜਾ ਮੂੰਹ 'ਚ ਆ ਗਈ ਗੱਲ, ਉਹ ਮਤਲਬ ਉਹ ਉਹ ਆਪਾਂ ਕਹਿ ਦੇਣੀ ਆ। ਸੋ ਇਸ ਕਰਕੇ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਵੀਡੀਓ ਪੂਰੀ ਦੇਖ ਲਿਆ ਕਰੋ ਬਾਈ, ਕਿਤੇ ਨਾ ਕਿਤੇ ਤੁਹਾਡੇ ਕੰਮ ਦੀ ਚੀਜ਼। ਪਹਿਲੀ ਤਾਂ ਗੱਲ ਆ, ਪੂਰੀ ਵੀਡੀਓ ਦੇ ਵਿੱਚ ਹੀ ਕੰਮ ਦੀਆਂ ਗੱਲਾਂ ਹੁੰਦੀਆਂ, ਕਿਉਂਕਿ ਆਪਾਂ ਬੇਫਾਲਤੂ ਬੇਫਜ਼ੂਲ ਗੱਲਾਂ ਕਰਦੇ ਨਹੀਂ ਬਾਈ, ਠੀਕ ਹੈ। ਅਤੇ ਬਾਕੀ ਜਿਉਂਦੇ ਵਸਦੇ ਰਹੋ ਵੀਰੇ, ਅਤੇ ਨਵੀਂ ਵੀਡੀਓ ਆਉਣ ਤੱਕ ਇੰਤਜ਼ਾਰ ਕਰੋ। ਅਤੇ ਸਾਰੇ ਵੀਰਾਂ ਦਾ ਧੰਨਵਾਦ ਬਹੁਤ ਬਹੁਤ ਫਿਰ ਦੁਬਾਰਾ, ਜਿੰਨੇ ਫੋਰਨ ਕੰਟਰੀਆਂ, ਬਾਹਰਲਿਆਂ ਦੇਸ਼ਾਂ ਤੋਂ। ਇੱਕ ਭਰਾ ਨੇ ਯਾਰ ਕੈਨੇਡਾ ਸੀ ਬਾਈ, ਪਤਾ ਨਹੀਂ ਆਸਟ੍ਰੇਲੀਆ 'ਚ, ਉਹ ਬਾਈ ਨੇ ਕਿਹਾ ਸੀ ਮੈਨੂੰ ਬਾਈ ਆਂਡੇ ਲੈ ਕੇ ਜਾਣੇ ਆ, ਅਤੇ ਵੀਰੇ ਮੈਨੂੰ ਤੂੰ ਦੁਬਾਰੇ ਦੱਸਿਆ ਨਹੀਂ ਗਾ ਵੀ ਤੁਹਾਨੂੰ ਕਦੋਂ ਤੱਕ ਆਂਡੇ ਚਾਹੀਦੇ ਆ ਔਰ ਕਿਹੜੇ ਕਬੂਤਰਾਂ ਦੇ ਚਾਹੀਦੇ ਆ, ਕਿਉਂਕਿ ਹੁਣ ਬਾਈ ਜੋੜੇ ਮੇਰੇ ਕੋਲ ਆਹ ਡੱਬੇ ਤੇ ਰੱਤੇ ਹੀ ਲਾਏ ਵੇ ਆ। ਅਤੇ ਹੁਣ ਤੁਸੀਂ ਦੱਸ ਦਿਓ ਮੇਰਾ ਵੀਰ, ਜੇ ਵੀਡੀਓ ਦੇਖ ਕੇ ਮੈਨੂੰ WhatsApp 'ਤੇ ਮੈਸੇਜ ਕਰ ਦਿਓ ਵੀ ਤੁਹਾਨੂੰ ਮਤਲਬ ਕਦੋਂ ਤੱਕ ਚਾਹੀਦੇ ਆਂਡੇ। ਬਾਈ ਨੇ ਕੈਨੇਡਾ ਲੈ ਕੇ ਜਾਣੇ ਸੀ, ਪਤਾ ਨਹੀਂ ਆਸਟ੍ਰੇਲੀਆ ਲੈ ਕੇ ਜਾਣੇ ਸੀ, ਕਿਹੜੇ ਦੇਸ਼ ਆ ਵੀਰ, ਮੈਨੂੰ ਮੇਰਾ ਵੀ ਚੇਤਾ ਭੁੱਲਿਆ ਵਾ। ਅਤੇ ਭਰਾ ਮੇਰੋ ਦੱਸ ਦੇ ਬਾਈ ਕਿ ਕਦੋਂ ਕੁ ਚਾਹੀਦੇ ਆ, ਫਿਰ ਮੈਂ ਉਸ ਹਿਸਾਬ ਨਾਲ ਜੋੜੇ ਹੋਰ ਲਾ ਦੂੰਗਾ। ਜਿੰਨੇ ਤੁਹਾਨੂੰ ਆਂਡੇ ਚਾਹੀਦੇ ਆ, ਉਨੇ ਆਪਾਂ ਆਂਡੇ ਲੈ ਕੇ ਅਤੇ ਤੁਹਾਨੂੰ ਭੇਜ ਦਿਆਂਗੇ ਵੀਰੇ। ਅਤੇ ਬਾਕੀ ਧੰਨਵਾਦ ਸਾਰੇ ਵੀਰਾਂ ਦਾ, ਜਿਉਂਦੇ ਵਸਦੇ ਰਹੋ, ਰੱਬ ਰਾਖਾ ਵੀਰੇ। ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਮੇਰਾ ਭਰਾ।